ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਦਰਸ਼ਨ ਮੇਲੇ ਕਰਨ ਆਏ ਹਾਂ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਇਹ ਆ ਤਰਨਤਾਰਨ ਸਾਹਿਬ ਜੀ ਦਾ ਲੰਗਰ ਹਾਲ। ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਖੱਬੇ ਹੱਥ ਆ ਲੰਗਰ ਹਾਲ। ਲੰਗਰ ਹਾਲ ਤੋਂ ਬਾਅਦ ਆ ਗਿਆ ਦਰਬਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਪੰਜਵੀਂ ਤਰਨਤਾਰਨ ਦਰਸ਼ਨ ਡਿਉਢੀ। ਇਹ ਆ ਸਰੋਵਰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਸਰੋਵਰ ਬਹੁਤ ਹੀ ਵੱਡਾ ਹੈ। ਭਾਰਤ ਦੇ ਵਿੱਚ ਤਾਂ ਵੱਡਾ ਹੈਗੀ ਆ, ਸ਼ਾਇਦ ਇਹ ਦੁਨੀਆ 'ਚ ਹੀ ਵੱਡਾ ਹੋਵੇ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਹਨੂੰ ਬਣਵਾਇਆ ਸੀ, ਖੁਦਾਈ ਕਰਵਾਈ ਸੀ। ਇਹ ਆ ਦਰਬਾਰ ਸਾਹਿਬ। ਹੁਣ ਅਸੀਂ ਚੱਲੇ ਹਾਂ ਦਰਸ਼ਨ ਕਰਨ, ਨਾਲ ਸਾਡਾ ਸਾਰਾ ਪਰਿਵਾਰ। ਸੰਗਤ ਦਾ ਇਕੱਠ ਠੀਕ ਸੀ, ਵਧੀਆ, ਕਿਉਂਕਿ ਮਾਰਚ ਮਹੀਨੇ ਦੀ ਛੁੱਟੀਆਂ ਹੋਣ ਕਰਕੇ ਹਰ ਇੱਕ ਨੂੰ ਹੁੰਦਾ ਚਲੋ ਨਾ ਬੱਚੇ ਫਰੈਸ਼ ਹੋ ਜਾਣਗੇ, ਪੇਪਰ ਵਗੈਰਾ ਦੇ ਕੇ ਹਟੇ ਹੁੰਦੇ ਆ, ਚਲੋ ਨਾ ਦਰਸ਼ਨ ਮੇਲੇ ਹੋ ਜਾਣਗੇ। ਇਹ ਸਾਹਮਣੇ ਛਬੀਲ ਪਾਣੀ ਵਾਲੀ। ਇਹ ਆ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕਰਨਲ ਨੇ ਜਿਹੜਾ ਬੁੰਗਾ ਬਣਾਇਆ ਸੀ, ਜਿਹਤੋਂ 12 ਪਿੰਡ ਦਿਸਦੇ ਨੇ। ਇਹ ਸਿੱਖ ਰਾਜ ਦੀ ਅਦੁੱਤੀ ਇਮਾਰਤ ਕਲਾ ਦੀ ਨਿਸ਼ਾਨੀ ਆ। 12 ਮੀਲ ਤੱਕ ਸਪਸ਼ਟ ਦਿਸਦਾ ਗਾ। ਹੁਣ ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਚੜ੍ਹਦੀ ਕਲਾ ਦਾ ਪ੍ਰਤੀਕ ਨਿਸ਼ਾਨ ਸਾਹਿਬ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੇ ਦਰਸ਼ਨ ਕਰਕੇ ਸੰਗਤ ਨੇ ਸਾਰੀ ਨੇ ਕਰਕੇ ਹੁਣ ਚੱਲਦੇ ਹਾਂ ਅਸੀਂ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ। ਦਰਬਾਰ ਸਾਹਿਬ ਆ ਗਿਆ ਸਾਹਮਣੇ ਸਰੋਵਰ। ਨਿੱਕੇ ਨਿੱਕੇ ਬੱਚੇ ਇਸ਼ਨਾਨ ਕਰਦੇ ਨੇ।
ਦਰਬਾਰ ਸਾਹਿਬ ਦੇ ਖੱਬੇ ਹੱਥ ਜਿਵੇਂ ਜਾ ਰਹੇ ਹੁਣ ਅਸੀਂ, ਇੱਥੇ ਧਾਰਮਿਕ ਸਮਾਗਮ ਹੁੰਦੇ ਨੇ। ਚਲੋ ਜਦੋਂ ਸੰਗਤ ਨੇ ਕੋਈ ਆਰਾਮ ਫਰਮਾਉਣਾ ਹੁੰਦਾ ਤੇ ਆਰਾਮ ਵੀ ਕਰਦੇ ਆ ਅੰਦਰ ਬਹਿ ਕੇ। ਆਹ ਦੇਖੋ ਸਾਰੀ ਸੰਗਤ ਜੀ। ਉਹ ਸਾਹਮਣੇ ਸ੍ਰੀ ਤਰਨ ਤਾਰਨ ਸਾਹਿਬ ਜੀ ਦਾ ਦਰਬਾਰ ਸਾਹਿਬ ਜੀ ਦਾ ਇਤਿਹਾਸ ਆ, ਉਹ ਵੀ ਤੁਹਾਨੂੰ ਅਸੀਂ ਵਿਖਾਉਣੇ ਆ। ਆਹ ਦੇਖੋ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਦਾ ਇਤਿਹਾਸ। ਆਪਣੇ ਬੱਚਿਆਂ ਨੂੰ ਦਿਖਾਉਣਾ ਜ਼ਰੂਰੀ ਹੈ ਆਪਾਂ ਨੂੰ, ਫਿਰ ਹੀ ਆਪਣੇ ਉਹ ਧਰਮ ਨਾਲ, ਸਿੱਖ ਧਰਮ ਨਾਲ, ਇਤਿਹਾਸ ਨਾਲ ਜੁੜਨਗੇ, ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਗੁਰੂ ਸਾਹਿਬਾਨ ਕਿੰਨੇ ਮਹਾਨ ਸੀ। ਇਹ ਵੀ ਦਰਸ਼ਨ ਡਿਓਢੀ ਹੈ ਸਾਹਮਣੇ ਸ੍ਰੀ ਦਰਬਾਰ ਸਾਹਿਬ ਜੀ ਦੇ। ਅੰਦਰ ਮੋਬਾਇਲ ਅਲਾਊਡ ਨਹੀਂ ਹੈਗਾ, ਇਸ ਕਰਕੇ ਮਾਫੀ ਮੰਗਦਾ ਸੰਗਤ ਤੋਂ, ਅੰਦਰ ਨਹੀਂ ਜਾ ਸਕਦੇ। ਅਤੇ ਖੱਬੇ ਹੱਥ ਤੁਹਾਨੂੰ ਪਤਾ ਹੀ ਹੈ ਕਾਊਂਟਰ ਬਣੇ ਹੋਏ ਨੇ ਦੇਗ ਪ੍ਰਸ਼ਾਦ ਦੇ, ਉਹ ਸਾਹਮਣੇ ਸੰਗਤ ਦੇਗ ਕਰਾਉਂਦੀ ਹੈ। ਇਹ ਸਾਹਮਣੇ ਦਰਬਾਰ ਸਾਹਿਬ ਸ਼੍ਰੀ ਤਰਨ ਤਾਰਨ ਸਾਹਿਬ।